ਪੰਜਾਬ ਦਾ ਕੋਈ ਵੀ ਗਰੀਬ ਪਰਿਵਾਰ ਦਾ ਬੱਚਾ ਹੁਣ ਚੰਗੀ ਸਿੱਖਿਆ ਲਈ ਵਾਂਝਾ ਨਹੀਂ ਰਹੇਗਾ। ਪੰਜਾਬ ਦੇ ਭਵਿੱਖ ਨੂੰ ਨਿਖਾਰਨ ਲਈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀਗਵਾਈ ਵਾਲੀ ਪੰਜਾਬ ਸਰਕਾਰ ਨੇ 2 ਸਾਲ ਵਿੱਚ ਸਿੱਖਿਆ ਦੇ ਖੇਤਰ 'ਚ ਕ੍ਰਾਂਤੀਕਾਰੀ ਬਦਲਾਅ ਲਿਆਂਦਾ ਹੈ। ਅਸੀਂ ਜੇ ਬੱਚਿਆਂ ਨੂੰ ਮੌਲ ਦੇਵਾਂਗੇ, ਅਸੀਂ ਜੇ ਬੱਚਿਆਂ ਨੂੰ ਜਿਹੜਾ ਉਡਾਨਾਂ ਵਾਸਤੇ ਰੰਗ ਦੇਵਾਂਗੇ ਤਾਂ ਮੈਨੂੰ ਲੱਗਦਾ ਕਿ ਉਹ ਕੱਲੇ ਆਪਣਾ ਜਾਂ ਪਿੰਡ ਦਾ ਜਾ ਪੰਜਾਬ ਦੇ ਅੰਤੇਸ਼ ਦਾ ਨਾਮ ਵਜੋਂ ਕਰੀ ਹੁਣ ਚੰਗੀ ਸਿੱਖਿਆ ਲਈ ਮਹਿੰਗੇ ਪ੍ਰਾਈਵੇਟ ਸਕੂਲਾਂ ਚ ਨਹੀਂ ਜਾਣਾ ਪੈ ਰਿਹਾ ਬਲਕਿ ਸਰਕਾਰੀ ਸਕੂਲਾਂ ਚ ਹੀ ਸਾਰੀਆਂ ਸਹੂਲਤਾਂ ਮਿਲ ਰਹੀਆਂ ਨੇ ਪ੍ਰਾਈਵੇਟ ਤੇ ਸਰਕਾਰੀ ਸਕੂਲ ਦੇ ਵਿੱਚ ਕਾਫੀ ਡਿਫਰੈਂਸ ਮੰਨਿਆ ਜਾਂਦਾ ਸੀ ਬਟ ਹੁਣ ਆਪਾਂ ਜੇ ਕਹੀਏ ਹੁਣ ਤੇ ਸਰਕਾਰੀ ਸਕੂਲ ਬਹੁਤ ਜ਼ਿਆਦਾ ਵਧੀਆ ਬਣ ਚੁੱਕਿਆ ਹੈ ਪ੍ਰਾਈਵੇਟ ਸਕੂਲ ਦੇ ਨਾਲੋਂ ਸਰਕਾਰ ਨੇ ਜਿੰਦੇ ਵਿੱਚ ਹੁਣ ਕਾਫੀ ਵਧੀਆ ਇਨਫਰਾਸਟ੍ਰਕਚਰ ਵੀ ਦਿੱਤਾ ਪ੍ਰੋਜੈਕਟਰ ਵੇਸ ਸਟੱਡੀ ਵੀ ਦਿੱਤੀ ਹੋਈ ਹੈ ਨਾ ਤੇਚਰਸ ਦੀ ਮੈਥਡੋਲੋਜੀ ਬਹੁਤ ਵਧੀਆ ਹੈਗੀ ਹੈ ਇੱਥੇ ਦੇ ਜਦੋਂ ਮੈਨੂੰ ਮੇਰੇ ਪੇਰੈਂਟਸ ਨੇ ਇਸ ਗਵਰਨਮੈਂਟ ਸਕੂਲ ਦੇ ਵਿੱਚ ਪਾਇਆ ਤਾਂ ਉਦੋਂ ਮੈਨੂੰ ਵੀ ਸੀਗਾ ਕਿ ਉਹਨਾਂ ਨੇ ਮੈਨੂੰ ਪ੍ਰਾਈਵੇਟ ਸਕੂਲ ਵਿੱਚ ਕਿਉਂ ਨਹੀਂ ਪਾਇਆ ਹੁਣ ਮੈਨੂੰ ਪਤਾ ਲੱਗ ਰਿਹਾ ਹੈ ਕਿ ਇਹ ਸਕੂਲ ਪ੍ਰਾਈਵੇਟ ਸਕੂਲਸ ਨਾਲੋਂ ਵੀ ਕਿ ਕੀਤੇ ਗਏ ਜਿਸ 'ਚ ਆਧੁਨਿਕ ਕਲਾਸਰੂਮ ਲਾਇਬ੍ਰੇਰੀ ਲੈਬਰਾਟਰੀ ਖੇਡ ਮੈਦਾਨਾਂ ਦਾ ਇੰਤਜ਼ਾਮ ਕੀਤਾ ਗਿਆ ਜਦੋਂ ਕਿ ਟੈਕਨੋਲੋਜੀ ਪੱਖੋਂ ਵੀ ਮੋਹਰੀ ਬਣਾਉਣ ਲਈ ਹਰ ਸੰਭਵ ਯਤਨ ਕੀਤੇ ਜਾ ਰਹੇ ਹਨ ਇਹ ਨਹੀਂ ਨਹੀਂ ਵਿਸ਼ੇਸ਼ ਟ੍ਰੇਨਿੰਗ ਸੈਮੀਨਾਰਾਂ ਲਈ ਪ੍ਰਿੰਸੀਪਲਾਂ ਨੂੰ ਵਿਦੇਸ਼ ਵੀ ਭੇਜਿਆ ਗਿਆ ਸਾਡੇ ਵੱਲੋਂ ਸਕੂਲ ਸਿੱਖਿਆ ਭਾਗ ਵੱਲੋਂ ਇਹ ਕੋਸ਼ਿਸ਼ ਹੈ ਕਿ ਪੰਜਾਬ ਦੇ ਹਰ ਜ਼ਿਲ੍ਹੇ ਦੇ ਵਿੱਚ ਅਸੀਂ ਇੱਕ ਜਿਹੜਾ ਹੈ ਕੁਆਲਿਟੀ ਹਾਕੀ ਦੀ ਐਸਟ੍ਰੇਟਾ ਸਿਕਸਾਈਡ ਇੱਕ ਜਿਹੜਾ ਹੈ ਇੰਡੋਰ সুইমিং ਪੂਲ ਤੇ ਸ਼ੂਟਿੰਗ ਰੇਂਜ ਹਰ ਜ਼ਿਲ੍ਹੇ ਵਿੱਚ ਮੌਜੂਦ ਹੋਵੇ ਇਸ ਲਈ ਸਾਡੇ ਹਾਕੀ ਦੀ ਐਸਟ੍ਰੇਟਾ ਫੋਰਮ ਪੰਜਾਬ ਦੇ ਚਾਰ ਜ਼ਿਲ੍ਹੇ ਦੇ ਵਿੱਚ ਅਸਲ ਕੰਮ ਚੱਲ ਰਿਹਾ ਟੈਂਡਰਿੰਗ ਪ੍ਰੋਸੈਸ ਚੱਲ ਰਹੀ ਹੈ ਤੇ 10 ਜ਼ਿਲ੍ਹਿਆਂ ਦੇ ਵਿੱਚ ਅਸੀਂ ਸ਼ੂਟਿੰਗ ਰੇਂਜ ਦੇ ਉੱਤੇ ਕੰਮ ਕਰ ਰਹੇ ਤੇ ਤਿੰਨ ਜ਼ਿਲ੍ਹਿਆਂ ਦੇ ਵਿੱਚ ਇੰਡੋਰ ਜਿਹੜਾ 올림픽 ਸਾਈਜ਼ ਜਿਹੜਾ ਹੈ 올 ਬ੍ਰਦਰਸ ਫਿਮਪੂਲ ਜਿਸ ਦੀ ਲਾਗਤ ਕਰੋੜ 6 ਤੋਂ 7 ਕਰੋੜ ਆਦੀ ਹੈ ਉਹ ਅਸੀਂ ਬਣਾ ਰਹੇ ਹਾਂ ਇਸ ਕੁਆਲਿਟੀ ਇਨਫਰਾਸਟ੍ਰਕਚਰ ਦੇ ਦੇ ਪਿੱਛੇ ਹੈ ਕਿ ਜਿਵੇਂ ਤੁਸੀਂ ਅੱਜ ਦੇ ਆਪਾਂ ਸਮੇਂ ਦੇ ਵਿੱਚ ਬਰਸਾਤਾਂ ਦਾ ਮੌਸਮ ਚੱਲ ਰਿਹਾ ਆਪਾਂ ਰੁੱਖ ਲਾ ਰਹੇ ਹਾਂ ਉਹ ਜਿਹੜਾ ਰੁੱਖ ਅਜ ਲਾਵਾਂਗੇ ਉਹ ਰੁੱਖ ਆਉਣ ਵਾਲੇ ਸਮੇਂ ਦੇ ਵਿੱਚ ਕੋਈ 5 ਸਾਲ ਬਾਅਦ ਕੋਈ 7 ਸਾਲ ਬਾਅਦ 10 ਸਾਲ ਬਾਅਦ ਨਾਲੇ ਤਾਂ ਛਾਂ ਦੇਵੇਗਾ ਨਾਲੇ ਫਲ ਦੇ ਠੀਕ ਉਸੇ ਤਰੀਕੇ ਦੇ ਨਾਲ ਅਲਸਪੋਰਟਸ ਇਨਫਰਾਸਟ੍ਰਕਚਰ ਜੇ ਅਗਰ ਅਸੀਂ ਅੱਜ ਦਵਾਂਗੇ ਤਾਂ ਮੈਂ ਦਾਅਵੇ ਨਾਲ ਕਹਿ ਸਕਦਾ ਅੱਜ ਤੋਂ 5 10 15 ਸਾਲ ਬਾਅਦ ਜਿਸ ਤਰੀਕੇ ਨਾਲ ਸਾਡੇ ਖਿਡਾਰੀ ਹੁਣ 올림픽ਸ ਪਰਫਾਰਮ ਕਰ ਰਹੇ ਆ ਸਾਡੀ ਪਰਫਾਰਮੈਂਸ ਸੋਰ ਬਹੁਤ ਜ਼ਿਆਦਾ ਵੱਜੂਗੀ ਤੇ ਅੱਜ ਮੇਰੇ ਲਈ ਖੁਸ਼ੀ ਵਾਲੀ ਗੱਲ ਹੈ ਕਿ ਮੇਰੇ ਆਪਣੇ ਹਲਕੇ ਦੇ ਵਿੱਚ ਸ਼ਰੀਰੰਗਪੁਰ ਸਾਹਿਬ ਦੇ ਵਿਖੇ ਦਸ਼ਮੇਸ਼ ਪਿਤਾ ਦੀ ਸਰਤੀ ਦੇ ਉੱਤੇ ਅਸੀਂ ਜਿਹੜੀ ਹੈ ਇੱਕ 10 ਮੀਟਰ ਸ਼ੂਟਿੰਗ ਗ੍ਰੀਨ ਜਿਹੜੀ ਹੈ ਉਸ ਦਾ ਜਿਹੜਾ ਹੈ ਇੰਨੀ ਪੱਥਰ ਰੱਖ ਰਹੇ ਆ ਇਸ ਵਾਰ 올림픽s ਹੁਣ ਤੱਕ 10 ਮੈਡਲ ਹਨ ਤਿੰਨੋ ਹੀ ਜਿਹੜੇ ਮੈਡਲ ਸ਼ੂਟਿੰਗ ਚ ਆਏ ਹੁਣ ਤੱਕ ਕੀ ਸੀ ਕਿ ਸ਼ੂਟਿੰਗ ਖੇਡ ਇੱਕਦਾਂ ਦੀ ਖੇਡ ਸੀ ਜੋ ਸਿਰਫ ਅਮੀਰ ਬੱਚੇ ਜਿਹੜੇ ਜਿਨ੍ਹਾਂ ਦੇ ਮਾਤਾ ਪਿਤਾ ਅਫੋਰਡ ਕਰ ਸਕਦੇ ਇੱਕ ਮਹਿੰਗੀ ਗੇਮ ਤੇ ਆਮ ਘਰ ਦਾ ਬੱਚਾ ਚਾਹੇ ਉਹ ਜਿੰਨਾ ਮਰਜ਼ੀ ਉਹਦੇ ਚ ਟੈਲੈਂਟ ਹੋਵੇ ਪਰ ਉਹ ساری ਉਮਰ ਸ਼ੂਟਿੰਗ ਕਰਕੇ ਨਹੀਂ ਦੇਖ ਸਕਦਾ ਸੀ ਤਾਂ ਇਹ ਜਦੋਂ ਸਰਕਾਰੀ ਸਕੂਲ ਚਾਹੋਗੀ ਤਾਂ ਸਾਡੇ ਸਰਕਾਰੀ ਸਕੂਲਾਂ ਦੇ ਬੱਚਿਆਂ ਲਈ ਇੱਕ ਬਹੁਤ ਵੱਡਾ ਪਲੇਟਫਾਰਮ ਹੈ ਕੋਨੂੰ ਟੈਲੈਂਟ ਵੇਸਟ ਨਹੀਂ ਜਾਊਗਾ ਇਹ ਮਾਇਨੇ ਨਹੀਂ ਰੱਖਦਾ ਕਿ ਉਹਨਾਂ ਦੇ ਮਾਤਾ ਪਿਤਾ ਕੀ ਕਰਦੇ ਚਾਹੋ ਖੇਤੀ ਕਰਨ ਚਾਹੇ ਮਜ਼ਦੂਰ ਆ ਚਾਹੇ ਵਪਾਰੀ ਆ ਚਾਹੇ ਕਿਤੇ ਵੀ ਆ ਚਾਹੇ ਸਰਵਿਸ ਕਲਾਸ ਆ ਪਰ ਉਹਨਾਂ ਨੂੰ ਹੁਣੇ ਮੌਕਾ ਮਿਲੇਗਾ ਅਸੀਂ ਅਗਲੇ 3 ਮਹੀਨਿਆਂ ਦੇ ਵਿੱਚ ਆ ਜਿਹੜੀ ਸ਼ੂਟਿੰਗ ਰਿੰਗ ਚ ਹੈ ਰੈਡੀ ਕਰ ਦਾਂਗੇ ਕਿਸੇ ਦਾ ਕੰਮ ਦਿਨ ਰਾਤ ਚੱਲੂਗਾ ਟਵਕ ਅਜ ਤੋਂ ਹੀ ਸ਼ੁਰੂ ਹੋ ਜਾਊਗਾ ਤੇ ਜਿੰਨੇ ਵੀ ਆਸ-ਪਾਸ ਦੇ ਸਰਕਾਰੀ ਸਕੂਲਾਂ ਦੇ ਬੱਚੇ ਆ ਅਸੀਂ ਇੱਥੇ ਜਿਹੜਾ ਹੈ ਪ੍ਰੋਫੈਸ਼ਨਲ ਕੋਚ ਵੀ ਰੱਖਾਂਗੇ ਜੋ ਸ਼ੂਟਿੰਗ ਦੀ ਟ੍ਰੇਨਿੰਗ ਵੀ ਦੇਊਗਾ ਪੂਰੇ ਜਿਹੜੇ ਬੱਚੇ ਜਿਹੜੇ ਚਿਲड्रन ਵਿਦ ਸਪੈਸ਼ਲ ਨੀਡਸ ਹੁੰਦੇ ਨੇ ਉਹਨਾਂ ਦੇ ਲਈ ਵੀ ਇਹ ਸ਼ੂਟਿੰਗ ਰੇਂਜ ਹੈ ਜੋ ਕਿ ਸ਼ੂਟਿੰਗ ਲਈ ਯੋਗ ਜਿੱਥੇ ਉਹ ਵੀ ਆ ਕੇ ਆਪਣੀ ਸ਼ੂਟਿੰਗ ਗੇਮ ਜਾਨੀ ਪੈਰਾਓਲੰਪਿਕਸ ਦੇ ਜਿਹੜੇ ਬੱਚੇ ਆ ਉਹ ਵੀ ਇੱਥੇ ਆ ਕੇ ਟ੍ਰੇਨ ਕਰ ਸਕਣ ਤੇ ਜੇ ਅਗਰ ਕਿਉਂਕਿ ਇਲਾਕੇ 'ਚ ਇਹ ਸਹੂਲਤ ਹੈ ਤੇ ਜੇਕਰ ਕੋਈ ਵੀ ਪ੍ਰਾਈਵੇਟ ਸਕੂਲ ਦਾ ਬੱਚਾ ਹੈ ਬਾਹਰੋਂ ਆਖੀ ਉਹਨੂੰ ਅਸੀਂ ਇੱਕ ਬਹੁਤ ਨੋਮੀਨਲ ਜੀ ਫੀਸ ਤੇ ਉਹ ਵੀ ਇਥੇ ਆ ਕੇ ਸ਼ੂਟਿੰਗ ਸਿੱਖ ਲੈਂਦਾ ਹੈ ਤਾਂ ਕੱਲੇ ਸਕੂਲ ਲਈ ਨਹੀਂ ਪੂਰੇ ਇਲਾਕੇ ਦੇ ਬੱਚਿਆਂ ਦੇ ਲਈ ਹੈ ਜਿਹੜਾ ਇੱਕ ਵੱਡਾ ਮਰਦਾਨ ਸਾਵੇਟ ਹੋਗੀ ਇਸੇ ਸਕੂਲ ਦੇ ਵਿੱਚ ਅਸੀਂ ਜਿਹੜੀ ਹੈ ਹਾਕੀ ਦੀ 6 ਸਾਈਡ ਐਸਕਟਫ ਉਸ ਦਾ ਵੀ ਜਿਹੜਾ ਕੰਮ ਹੈ ਟੈਂਡਰ ਅਲਾਟਮੈਂਟ ਪੀ ਡਬਲਯੂ ਡੀਓ ਕੰਮ ਕਰੂਗਾ 1.5 ਕਰੋੜ ਦੇ ਵਿੱਚ ਇੱਕ 6 ਸਾਈਡ ਹਾਕੀ ਐਸਕਟਫ ਇੰਟਰਨੈਸ਼ਨਲ ਲੈਵਲ ਦੀ ਜਿੱਦਾਂ ਦੇ ਉੱਤੇ ਤੇ ਉਹਦਾਂ ਦੀ ਐਸਕਟਫਾਸਟ ਪਾਸ ਤੇ ਕਈ ਜਿਹੜੇ ਹੈ ਸਾਡੇ ਹਿਮਾਚਲ ਦੇ चाहे इलाके ला लिए या मोहाली तक कितने नहीं होगी इदा दी एसपेक्ट ऑफ फूल है क्या रहे है। प्लस इसी स्कूल के इस स्कूल ऑफ ब्रिलियंस बनाया जा रहा है पूरे एक नवा ब्लॉक जोड़ा है वो आ रहा इस स्कूल के उत्ते लगभग पाँच करोड़ तो बाद जिसे ढाई करोड़ रुपया ऑलरेडी स्कूल के खाते के असी एडवांस जमा कराया हुआ है देश दुनिया की हर खबर सबसे पहले देखने के लिए फॉलो करें दैनिक सवेरा टीवी यूट्यूब फेसबुक इंस्टाग्राम एक्स और WhatsApp channel par